ਮਹਿੰਦਰਾ ਪਿਕਅਪ ਸੀਗੀ, ਇਹਦੇ ਵਿੱਚ ਕੁਝ ਸ਼ਰਧਾਲੂ ਸੀਗੇ, ਇਹ ਨੈਣਾ ਦੇਵੀ ਤੋਂ ਮੱਥਾ ਟੇਕ ਕੇ ਆ ਰਹੇ ਸੀ। ਕੱਲ ਸਾਢੇ ਕੁ ਤਿੰਨ ਵਜੇ ਜਿਹੜਾ ਤਰਖਾਨ ਮਾਜਰੇ ਵਾਲਾ ਪੁਲ ਹੈ ਨਾ ਕੱਟ ਹੈਗਾ, ਉੱਥੇ ਉਦੋਂ ਬਾਰਿਸ਼ ਹੋ ਰਹੀ ਸੀਗੀ। ਉਹ ਜਿਹੜੀ ਮਹਿੰਦਰਾ ਪ- ਗੱਡੀ ਦਾ ਜਿਹੜਾ ਡਰਾਈਵਰ ਸੀਗਾ, ਅਚਾਨਕ ਦੇ ਕੁਦਰਤੀ ਅੱਗੇ ਤੋਂ ਗੱਡੀ ਆ ਰਹੀ ਸੀਗੀ, ਉਹ ਜਿਹੜਾ ਪੁਲ ਦੇ ਥੱਲੇ ਇੱਕ ਚੈਨਲ ਜਿਹਾ ਬਣਿਆ ਹੁੰਦਾ ਨਾ, ਉਹਦੇ ਨਾਲ ਉਹਦੇ ਵਿੱਚ ਰਾਜਪਾਲ ਸਿੰਘ ਸਾਨੂੰ ਪੂਰਨ ਸਿੰਘ ਨਾਂ ਦਾ ਬੰਦਾ ਸੀਗਾ, ਉਹਦਾ ਕਿਤੇ ਚੈਨਲ ਦੇ ਨਾਲ ਹਾਦਸਾ ਲੱਗ ਗਿਆ। ਉਹਦੀ ਪਿੱਛੇ ਨੂੰ ਗਰਦਨ ਹੋ ਕੇ ਢੱਲੀ ਟੁੱਟ ਗਈ ਹੈ। ਉਹਦੇ ਵਿੱਚ ਤਿੰਨ ਅਹ ਚਾਰ ਬੰਦੇ ਹੋਰ ਸੀਗੇ, ਉਹ ਇੰਜਰ ਹੋ ਗਏ। ਜ਼ਖਮੀ ਦੇ ਨਾਲ ਸੁਖਵਿੰਦਰ ਸਿੰਘ ਹੈ ਜੀ, ਯਾਦਵਿੰਦਰ ਸਿੰਘ ਹੈ, ਖੁਸ਼ਵੀਰ ਸਿੰਘ ਹੈ ਤੇ ਵਿੱਕੀ ਸਿੰਘ ਨੇ। ਇਹ ਸਾਰੇ ਠੀਕ ਨੇ ਜੀ ਬਿਲਕੁਲ। ਇੱਕ ਬੱਤੀ ਦੇ ਵਿੱਚ ਦਾਖਲ ਹੈਗਾ ਸਰ, ਅਹ ਛੋਟਾ ਛੋਟਾ ਸਿੰਘ ਹੋਇਆ ਅਚਾਨਕ ਤੇ ਸਡਨਲੀ ਹੋਇਆ। ਇਸ ਸੰਬੰਧੀ ਜਿਹੜੀ ਕਾਰਵਾਈ ਇੱਕ ਸੌ ਬੀਐਨਐਸਐਸ ਜਿਹੜੀ ਕੀਤੀ ਜਾ ਰਹੀ ਹੈ ਤੇ ਡੈਡ ਬੋਡੀ ਉਹਦੀ ਰਾਜਪਾਲ ਸਿੰਘ ਦੇ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ। ਮਹਿੰਦਰਾ ਪਿਕਅਪ ਸੀਗੀ, ਇਹਦੇ ਵਿੱਚ ਕੁਝ ਸ਼ਰਧਾਲੂ ਸੀਗੇ, ਇਹ ਨੈਣਾ ਦੇਵੀ ਤੋਂ ਮੱਥਾ ਟੇਕ ਕੇ ਆ ਰਹੇ ਸੀ। ਕੱਲ ਸਾਢੇ ਕੁ ਤਿੰਨ ਵਜੇ ਜਿਹੜਾ ਤਰਖਾਨ ਮਾਜਰੇ ਵਾਲਾ ਪੁਲ ਹੈ ਨਾ ਕੱਟ ਹੈਗਾ, ਉੱਥੇ ਉਦੋਂ ਬਾਰਿਸ਼ ਹੋ ਰਹੀ ਸੀਗੀ। ਉਹ ਜਿਹੜੀ ਮਹਿੰਦਰਾ ਪ- ਗੱਡੀ ਦਾ ਜਿਹੜਾ ਡਰਾਈਵਰ ਸੀਗਾ, ਅਚਾਨਕ ਦੇ ਕੁਦਰਤੀ ਅੱਗੇ ਤੋਂ ਗੱਡੀ ਆ ਰਹੀ ਸੀਗੀ, ਉਹ ਜਿਹੜਾ ਪੁਲ ਦੇ ਥੱਲੇ ਇੱਕ ਚੈਨਲ ਜਿਹਾ ਬਣਿਆ ਹੁੰਦਾ ਨਾ, ਉਹਦੇ ਨਾਲ ਉਹਦੇ ਵਿੱਚ ਰਾਜਪਾਲ ਸਿੰਘ ਸਾਨੂੰ ਪੂਰਨ ਸਿੰਘ ਨਾਂ ਦਾ ਬੰਦਾ ਸੀਗਾ, ਉਹਦਾ ਕਿਤੇ ਚੈਨਲ ਦੇ ਨਾਲ ਹਾਦਸਾ ਲੱਗ ਗਿਆ। ਉਹਦੀ ਪਿੱਛੇ ਨੂੰ ਗਰਦਨ ਹੋ ਕੇ ਢੱਲੀ ਟੁੱਟ ਗਈ ਹੈ। ਉਹਦੇ ਵਿੱਚ ਤਿੰਨ ਅਹ ਚਾਰ ਬੰਦੇ ਹੋਰ ਸੀਗੇ, ਉਹ ਇੰਜਰ ਹੋ ਗਏ। ਜ਼ਖਮੀ ਦੇ ਨਾਲ ਸੁਖਵਿੰਦਰ ਸਿੰਘ ਹੈ ਜੀ, ਯਾਦਵਿੰਦਰ ਸਿੰਘ ਹੈ, ਖੁਸ਼ਵੀਰ ਸਿੰਘ ਹੈ ਤੇ ਵਿੱਕੀ ਸਿੰਘ ਨੇ। ਇਹ ਸਾਰੇ ਠੀਕ ਨੇ ਜੀ ਬਿਲਕੁਲ। ਇੱਕ ਬੱਤੀ ਦੇ ਵਿੱਚ ਦਾਖਲ ਹੈਗਾ ਸਰ, ਅਹ ਛੋਟਾ ਛੋਟਾ ਸਿੰਘ ਹੋਇਆ ਅਚਾਨਕ ਤੇ ਸਡਨਲੀ ਹੋਇਆ। ਇਸ ਸੰਬੰਧੀ ਜਿਹੜੀ ਕਾਰਵਾਈ ਇੱਕ ਸੌ ਬੀਐਨਐਸਐਸ ਜਿਹੜੀ ਕੀਤੀ ਜਾ ਰਹੀ ਹੈ ਤੇ ਡੈਡ ਬੋਡੀ ਉਹਦੀ ਰਾਜਪਾਲ ਸਿੰਘ ਦੇ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ। ਮਹਿੰਦਰਾ ਪਿਕਅਪ ਸੀਗੀ, ਇਹਦੇ ਵਿੱਚ ਕੁਝ ਸ਼ਰਧਾਲੂ ਸੀਗੇ, ਇਹ ਨੈਣਾ ਦੇਵੀ ਤੋਂ ਮੱਥਾ ਟੇਕ ਕੇ ਆ ਰਹੇ ਸੀ। ਕੱਲ ਸਾਢੇ ਕੁ ਤਿੰਨ ਵਜੇ ਜਿਹੜਾ ਤਰਖਾਨ ਮਾਜਰੇ ਵਾਲਾ ਪੁਲ ਹੈ ਨਾ ਕੱਟ ਹੈਗਾ, ਉੱਥੇ ਉਦੋਂ ਬਾਰਿਸ਼ ਹੋ ਰਹੀ ਸੀਗੀ। ਉਹ ਜਿਹੜੀ ਮਹਿੰਦਰਾ ਪ- ਗੱਡੀ ਦਾ ਜਿਹੜਾ ਡਰਾਈਵਰ ਸੀਗਾ, ਅਚਾਨਕ ਦੇ ਕੁਦਰਤੀ ਅੱਗੇ ਤੋਂ ਗੱਡੀ ਆ ਰਹੀ ਸੀਗੀ, ਉਹ ਜਿਹੜਾ ਪੁਲ ਦੇ ਥੱਲੇ ਇੱਕ ਚੈਨਲ ਜਿਹਾ ਬਣਿਆ ਹੁੰਦਾ ਨਾ, ਉਹਦੇ ਨਾਲ ਉਹਦੇ ਵਿੱਚ ਰਾਜਪਾਲ ਸਿੰਘ ਸਾਨੂੰ ਪੂਰਨ ਸਿੰਘ ਨਾਂ ਦਾ ਬੰਦਾ ਸੀਗਾ, ਉਹਦਾ ਕਿਤੇ ਚੈਨਲ ਦੇ ਨਾਲ ਹਾਦਸਾ ਲੱਗ ਗਿਆ। ਉਹਦੀ ਪਿੱਛੇ ਨੂੰ ਗਰਦਨ ਹੋ ਕੇ ਢੱਲੀ ਟੁੱਟ ਗਈ ਹੈ। ਉਹਦੇ ਵਿੱਚ ਤਿੰਨ ਅਹ ਚਾਰ ਬੰਦੇ ਹੋਰ ਸੀਗੇ, ਉਹ ਇੰਜਰ ਹੋ ਗਏ। ਜ਼ਖਮੀ ਦੇ ਨਾਲ ਸੁਖਵਿੰਦਰ ਸਿੰਘ ਹੈ ਜੀ, ਯਾਦਵਿੰਦਰ ਸਿੰਘ ਹੈ, ਖੁਸ਼ਵੀਰ ਸਿੰਘ ਹੈ ਤੇ ਵਿੱਕੀ ਸਿੰਘ ਨੇ। ਇਹ ਸਾਰੇ ਠੀਕ ਨੇ ਜੀ ਬਿਲਕੁਲ। ਇੱਕ ਬੱਤੀ ਦੇ ਵਿੱਚ ਦਾਖਲ ਹੈਗਾ ਸਰ, ਅਹ ਛੋਟਾ ਛੋਟਾ ਸਿੰਘ ਹੋਇਆ ਅਚਾਨਕ ਤੇ ਸਡਨਲੀ ਹੋਇਆ। ਇਸ ਸੰਬੰਧੀ ਜਿਹੜੀ ਕਾਰਵਾਈ ਇੱਕ ਸੌ ਬੀਐਨਐਸਐਸ ਜਿਹੜੀ ਕੀਤੀ ਜਾ ਰਹੀ ਹੈ ਤੇ ਡੈਡ ਬੋਡੀ ਉਹਦੀ ਰਾਜਪਾਲ ਸਿੰਘ ਦੇ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ। ਮਹਿੰਦਰਾ ਪਿਕਅਪ ਸੀਗੀ, ਇਹਦੇ ਵਿੱਚ ਕੁਝ ਸ਼ਰਧਾਲੂ ਸੀਗੇ, ਇਹ ਨੈਣਾ ਦੇਵੀ ਤੋਂ ਮੱਥਾ ਟੇਕ ਕੇ ਆ ਰਹੇ ਸੀ। ਕੱਲ ਸਾਢੇ ਕੁ ਤਿੰਨ ਵਜੇ ਜਿਹੜਾ ਤਰਖਾਨ ਮਾਜਰੇ ਵਾਲਾ ਪੁਲ ਹੈ ਨਾ ਕੱਟ ਹੈਗਾ, ਉੱਥੇ ਉਦੋਂ ਬਾਰਿਸ਼ ਹੋ ਰਹੀ ਸੀਗੀ। ਉਹ ਜਿਹੜੀ ਮਹਿੰਦਰਾ ਪ- ਗੱਡੀ ਦਾ ਜਿਹੜਾ ਡਰਾਈਵਰ ਸੀਗਾ, ਅਚਾਨਕ ਦੇ ਕੁਦਰਤੀ ਅੱਗੇ ਤੋਂ ਗੱਡੀ ਆ ਰਹੀ ਸੀਗੀ, ਉਹ ਜਿਹੜਾ ਪੁਲ ਦੇ ਥੱਲੇ ਇੱਕ ਚੈਨਲ ਜਿਹਾ ਬਣਿਆ ਹੁੰਦਾ ਨਾ, ਉਹਦੇ ਨਾਲ ਉਹਦੇ ਵਿੱਚ ਰਾਜਪਾਲ ਸਿੰਘ ਸਾਨੂੰ ਪੂਰਨ ਸਿੰਘ ਨਾਂ ਦਾ ਬੰਦਾ ਸੀਗਾ, ਉਹਦਾ ਕਿਤੇ ਚੈਨਲ ਦੇ ਨਾਲ ਹਾਦਸਾ ਲੱਗ ਗਿਆ। ਉਹਦੀ ਪਿੱਛੇ ਨੂੰ ਗਰਦਨ ਹੋ ਕੇ ਢੱਲੀ ਟੁੱਟ ਗਈ ਹੈ। ਉਹਦੇ ਵਿੱਚ ਤਿੰਨ ਅਹ ਚਾਰ ਬੰਦੇ ਹੋਰ ਸੀਗੇ, ਉਹ ਇੰਜਰ ਹੋ ਗਏ। ਜ਼ਖਮੀ ਦੇ ਨਾਲ ਸੁਖਵਿੰਦਰ ਸਿੰਘ ਹੈ ਜੀ, ਯਾਦਵਿੰਦਰ ਸਿੰਘ ਹੈ, ਖੁਸ਼ਵੀਰ ਸਿੰਘ ਹੈ ਤੇ ਵਿੱਕੀ ਸਿੰਘ ਨੇ। ਇਹ ਸਾਰੇ ਠੀਕ ਨੇ ਜੀ ਬਿਲਕੁਲ। ਇੱਕ ਬੱਤੀ ਦੇ ਵਿੱਚ ਦਾਖਲ ਹੈਗਾ ਸਰ, ਅਹ ਛੋਟਾ ਛੋਟਾ ਸਿੰਘ ਹੋਇਆ ਅਚਾਨਕ ਤੇ ਸਡਨਲੀ ਹੋਇਆ। ਇਸ ਸੰਬੰਧੀ ਜਿਹੜੀ ਕਾਰਵਾਈ ਇੱਕ ਸੌ ਬੀਐਨਐਸਐਸ ਜਿਹੜੀ ਕੀਤੀ ਜਾ ਰਹੀ ਹੈ ਤੇ ਡੈਡ ਬੋਡੀ ਉਹਦੀ ਰਾਜਪਾਲ ਸਿੰਘ ਦੇ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ।